ਕਾਰ ਚਾਲਕ ਦੀ ਲਾਪਰਵਾਹੀ ਕਾਰਨ ਵਾਪਰਿਆ ਹਾਦਸਾ ਦੋ ਪੇਟਾਂ ਦੀ ਮੌਤ ਦੋ ਨੌਜਵਾਨ ਗੰਭੀਰ ਜ਼ਖਮੀ ਨਸ਼ੇ ਦੀ ਹਾਲਤ ਵਿੱਚ ਸੀ ਕਾਰ ਸਵਾਰ ਤਾਂ ਦਿਰਬਾਨੇਰੇ ਉਸ ਸਮੇਂ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ ਜਦੋਂ ਪਾਤੜਾ ਸਾਈਡ ਤੋਂ ਇੱਕ ਨੌਜਵਾਨ ਆਪਣੀ ਕਾਰ ਲੈ ਕੇ ਢਿਰਬਾਵਲ ਆ ਰਿਹਾ ਸੀ ਤਾਂ ਉਸਨੇ ਆਪਣੀ ਕਾਰ ਨੂੰ ਬکریاں ਲੈ ਕੇ ਜਾ ਰਹੇ ਵਿਅਕਤੀਆਂ ਦੇ ਚੜਾ ਦਿੱਤਾ ਜਿਸ ਕਾਰਨ ਬکریاں ਚਰਾਉਣ ਵਾਲੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਦੋ ਪੇਡਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਪੇਡ ਜ਼ਖਮੀ ਹਾਲਤ ਵਿੱਚ ਤੜਪ ਰਹੀ ਸੀ ਉਸ ਤੋਂ ਬਾਅਦ ਗੱਡੀ ਦਾ ਵੀ ਨੁਕਸਾਨ ਹੋ ਗਿਆ ਗੱਡੀ ਫੁੱਟਪਾਥ ਤੋਂ ਹੁੰਦੇ ਹੋਏ ਦੂਜੀ ਸੜਕ ਤੇ ਜਾ ਡਿੱਗੀ ਇਸ ਤੋਂ ਬਾਅਦ ਥਾਣਾ ਢਿਰਬਾ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਐਸ ਐਚ ਓ ਰਗਵੀਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਾਰ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਅਗਲੀ ਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਦੂਜੇ ਪਾਸੇ ਪੀੜਤ ਬੱppa ਨੇ ਦੱਸਿਆ ਕਿ ਮੇਰੀਆਂ ਦੋ ਪੇਡਾਂ ਦੀ ਗਈ ਹੈ ਤੇ ਮੇਰੇ ਨਾਲ ਕੰਮ ਕਰਨ ਵਾਲੇ 2 ਲੜਕੇ ਵੀ ਗੰਭੀਰ ਜ਼ਖਮੀ ਨੇ ਤੇ ਉਹਨਾਂ ਦਾ ਦਿਰਬਾ ਦੇ ਬਾਬਾ ਬੈਸੀਆਣਾ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ ਉਹਨਾਂ ਨੇ ਕਿਹਾ ਕਿ ਮੇਰੀਆਂ ਪੇਡਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਕਾਰ ਚਾਲਕ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਦੂਜੇ ਪਾਸੇ ਜਦੋਂ ਕਾਰ ਚਾਲਕ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਨਸ਼ੇ ਦੀ ਹਾਲਤ ਵਿੱਚ ਸੀ ਉਸ ਨੂੰ ਸੁਧ-ਬੁੱਧ ਨਹੀਂ ਸੀ ਉਸ ਨੂੰ ਨਹੀਂ ਪਤਾ ਸੀ ਕਿ ਮੈਂ ਕਿੱਥੇ ਹਾਂ ਤੇ ਕਿਸ ਹਾਲਤ ਵਿੱਚ ਹਾਂ ਜਦੋਂ ਮੀਡੀਆ ਨੇ ਥਾਣਾ ਸਦਰ ਦੇ ਅਧਿਕਾਰੀ ਰਗਵੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਫੋਰਡ ਕਾਰ ਪਾਤੜਾਂ ਵਾਲੇ ਪਾਸਿਓਂ ਆ ਰਹੀ ਸੀ ਜਿਸ ਨੂੰ ਚਲਾ ਰਿਹਾ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਸੀ ਉਹ ਪੁਟਾਲ ਕਲਾਂ ਦਾ ਰਹਿਣ ਵਾਲਾ ਸੀ ਤੇ ਉਸ ਦੀ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਰਨ ਵਾਲਿਆਂ ਪੇਡਾਂ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ ਤੇ ਜੋ ਵੀ ਵਿਅਕਤੀ ਜ਼ਖਮੀ ਹੋਇਆ ਉਸ ਨੂੰ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ ਜਿਨ੍ਹਾਂ ਨੂੰ ਸ਼ੁਰੂਆਤੀ ਡਾਕਟਰੀ ਸਹਾਇਤਾ ਦੇਣ ਤੋਂ ਬਾਅਦ ਸੰਗਰੂਰ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਉਹਨਾਂ ਵਿੱਚੋਂ ਇੱਕ ਵਿਅਕਤੀ ਦੀਆਂ ਦੋਹੇ ਲੱਤਾਂ ਟੁੱਟ ਗਈਆਂ ਨੇ ਹਾਂ ਜੀ ਬਈ ਕੀ ਨਾਮ ਹੈ ਪੱਪਾ ਜੀ ਨਾਮ ਹੈ ਕਿਹੋ ਜਿਹੇ ਨਾਲੇ ਡੜਬੇ ਜੀ ਇਹ ਕੀ ਕਾਰਨ ਹੋਇਆ ਜਿਹੜੀ ਤੋਂ ਇਹ ਪਰਲੀ ਸਾਈਡ ਤੋਂ ਆਈ ਉਹ ਕੱਟ ਲਵਾਂ ਇਧਰੇ ਪਾਸੇ ਫੁੱਟਬਾਲ ਲਵਾਂ ਆ ਕੇ ਮਾ ਉਹ ਉੱਥੇ ਖੜੇ ਆ ਆ ਕੇ ਉਹਨਾਂ ਦੀ ਗੱਡੀ ਆਈ ਮੈਂ ਭੱਜ ਕੇ ਪਰਾਂ ਹੋ ਗਿਆ ਉਹ ਮੁੰਡੇ ਇੱਥੇ ਖੜੇ ਤੇ ਪਿੱਛੇ ਉਹਰੇ ਖੜੇ ਤੇ ਉੱਥੇ ਖੜੇ ਤੇ ਆਕਨ ਦੇ ਵਿੱਚ ਮਾਰੀ ਜਦੋਂ ਫਿਰ ਤਾਂ ਸਮਝ ਨਹੀਂ ਰੱਜਿਆ ਹੋਇਆ ਜਦੋਂ ਫਿਰ ਪਾਟ ਚੜ ਕਟਪ ਗਈ ਕੀ ਹਾਲਤ ਕੀ ਹੈ ਦੀ ਬੰਦੇ ਦੀ ਹਾਲਤ ਚਿੱਟੇ ਨਾਲ ਰੱਜਿਆ ਪਿਆ ਜੀ ਸਾਨੂੰ ਦੇਂਦੇ ਆ ਜੀ ਖੜਾ ਵੀ ਨਹੀਂ ਜਾਂਦਾ ਬੋਲਿਆ ਨਹੀਂ ਜਾਂਦਾ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਬੱਕਰੀਆਂ ਚਾਰਦੇ ਆ ਜੀ ਕਿੰਨਾ ਨੁਕਸਾਨ ਹੋ ਗਾ ਨੁਕਸਾਨ ਦੇਖ ਲਓ ਜੀ ਆ ਤਿੰਨ ਮਰ ਗਈਆਂ ਜੀ ਆਜੋ ਮੁੰਡਿਆਂ ਦਾ ਨਹੀਂ ਪਤਾ ਛੱਟ ਉਹਨਾਂ ਦੇ ਜਿਆਦਾ ਇੱਕ ਦੇ ਤਾਂ ਜਿਆਦੇ ਆ ਕੌਣ ਸੀ ਜੀ ਬੰਦੇ ਉਹ ਉਹ ਆਪਣੇ ਦੀ ਜਵਾਲੀ ਆਪਣੇ ਭਾਈਏ ਨੇ ਆਪਣੇ ਛੱਟ ਲੱਗੀ ਉਹਦੀ ਹਾਂ ਜੀ ਛੱਟ ਖਾਸੀ ਆ ਜੀ ਗੱਡੀਆਂ ਉਹ ਪਰਲੇ ਪਾਸੇ ਟੱਪ ਗਈ ਜੀ ਫੁੱਟੇ ਕੀ ਗੱਡੀ ਹਾਂ ਜੀ ਮੈਂ ਤਾਂ ਗਿਆ ਵੀ ਨਹੀਂ ਜੀ ਫੁੱਟੇ ਹੋ ਗਏ ਉੱਤੋਂ ਵੀ ਗਈਆਂ ਜੀ ਤਾਂ ਫੁੱਟੋ ਨਹੀਂ ਆਉਣ ਤਾਂ ਕੋਈ ਪੁਲਿਸ ਪ੍ਰਸ਼ਾਸਨ ਕੋਈ ਆ ਨਾ ਜੀ ਅੱਜ ਕੋਈ ਨਹੀਂ ਆਇਆ ਜੀ ਨਾ ਜੀ ਕੋਈ ਨਾ ਘੰਟਾ ਹੋ ਪੁਲਿਸ ਵੀ ਵਾਰਦੇ ਕੋਈ ਸਾਲਾ ਕੋਈ ਨਹੀਂ ਆਇਆ ਘੰਟਾ ਹੋ ਬਾਈ ਜੀ ਕੋਈ ਨਹੀਂ ਆਇਆ ਅੱਜ ਤੱਕ ਕੀ ਮੰਗ ਕਰ ਦੁੱਤੀ ਹਾਂਜੀ ਮੰਗਤਾ ਹੀ ਜੋ ਮੈਂ ਹੋਵਾਜੀ ਕੋਣ ਪਾਈ ਦੇਖ ਲੈਣਗੇ ਪੈਨਾ ਦਾ ਨਿਸ਼ਾਨ ਹੁਣ ਦੇਖ ਲੋ ਜੀ ਸਾਡੇ ਕਿਹੜਾ ਜ਼ਰਾ ਫਟਾਲਾ ਕਰ ਫਟਾਲਾ ਕਰ ਕਿਧਰ ਹੋ ਰਹੀ ਸੀ ਅਸੀਂ ਐਸੇ ਹੀ ਪਾਤੜਾ ਦੇ ਪਾਤੜਾ ਕੀ ਕੰਮ ਕਰਦਾ ਤੂੰ ਮੈਂ ਖੇਤੀਬਾੜੀ ਖੇਤੀਬਾੜੀ ਕਰਦਾ ਨਸ਼ਾ ਕੀ ਕਰਿਆ ਜ਼ਰਾ ਮੈਂ ਦਾਰੂ ਪੀਂਦਾ ਨਹੀਂ ਕੋਰ ਕੋਈ ਨਸ਼ਾ ਕੋਈ ਕੋਈ ਇਹੋ ਜਿਹਾ ਕੰਮ ਨਹੀਂ ਕਾਤੇ ਹਰੇ ਗੱਡੀ ਇਹਨਾਂ ਨੂੰ ਉੱਪਰ ਗੱਡੀ ਦੋ ਗੱਡੀ ਨਾਮ ਨਵੀਂ ਗੱਡੀ ਲਈ ਕੱਢ ਲਈ ਮੇਰੀ ਤੇ ਅਬਦੁੱਲ ਨੋਮਰ ਕਿੰਨਾ ਗੱਡੀ ਜਿਹੜੀ ਗੱਡੀ ਨੰਬਰ ਮਿਲਿਆ ਅੱਜ ਕੱਢ ਲਈ ਲਈ ਇਹ ਮਾਰੀ ਕਾਚ ਪਰ ਤੇ ਨਹੀਂ ਗੱਡੀ ਹੋ ਗੱਡੀ ਕਿਸ ਚੀਜ਼ ਨਾਲ ਆ ਜਿਹੜੀ ਆ ਪੇਡਾਂ ਦੀ ਜਿਹੜੀ ਮੋਕ ਹੋਈ ਹੈ ਬੰਦਿਆਂ ਦੇ ਵਿੱਚ ਲੱਗੀ ਗੱਡੀ ਸੱਤਾ ਵਿੱਚ ਬੰਦੇ ਨੇ ਇਹ ਸਰ ਤੁਹਾਨੂੰ ਪਤਾ ਨਹੀਂ ਲੱਗੇ ਕੋਈ ਨਹੀਂ ਕਿੱਥੇ ਜਾਏਗਾ ਹੁਣ ਇਸ ਟਾਈਮ ਹਾਂ ਜੀ ਕਿੱਥੇ ਆ ਤੂੰ ਇਸ ਟਾਈਮ ਹੁਣ ਮੈਂ ਜੀ ਪਾਤਲਾ ਤੇ ਪਟਿਆਲੇ ਵਿਚਾਲੇ ਪਤਣਾ ਦੇ ਦਰਬੇ ਦੇ ਵਿਚਾਲੇ ਪਤਣਾ ਦੇ ਦਰਬੇ ਦੇ ਵਿਚਾਲੇ ਹਾਂਜੀ ਪਰ ਤੈਨੂੰ ਆ ਨਹੀਂ ਪਤਾ ਲੱਗਿਆ ਵੀ ਕਾਜ ਮਾਰੀ ਤਾਂ ਗੱਡੀ ਨਹੀਂ ਮੈਂ ਕੋਈ ਤੇਰੇ ਲਈ ਐਸਟਾ ਕੋਈ ਚਿੱਟਾ ਕੋਈ ਨਸ਼ਾ ਕੋਈ ਹੈਗਾ ਤੈਨੂੰ ਨਹੀਂ ਸਰ ਕੁਝ ਹੋਈਗਾ ਨਹੀਂ ਇਹ ਕਿ ਗੜੇ ਤੈਨੂੰ ਨਸ਼ਾ ਕਰਿਆ ਕੋਈ ਕਹਿੰਦਾ ਮੈਂ ਨਸ਼ਾ ਕਰਿਆ ਹੋਇਆ ਦੱਸ ਇੱਕ ਤੋਂ ਲੱਗੇ ਚਿੱਟਾ ਜੰਦੂ ਆ ਪਿਛਲੇ ਦੇਖ ਕੇ ਓਨੇ ਤੈਨੂੰ ਪਤਾ ਵੀ ਯੂਰਪੀਡਾਂ ਦੀ ਡੈੱਥ ਹੋ ਗਈ ਕਿੰਨੇ ਪੇਡਾਂ ਮਰ ਗਈਆਂ ਔਰ ਬੰਦੇ ਜ਼ਖਮੀ ਹੋ ਗਏ ਤੇਰੀ ਸੰਗੈਲੀ ਕਰਕੇ ਮੇਰੀ ਮੇਰੇ ਉਹ ਜੀ ਕੋ ਦੋਸਤ ਅਰੇ ਮੈਂ ਮੈਂ ਕੋਈ ਉਹ ਨਹੀਂ ਹੈਗਾ ਜੀ ਮੇਤੋ ਜ਼ਰੂਰ ਅੰਗਰੇਜ਼ੀ ਜ਼ਰੂਰੀ ਹਈ ਹੈ ਪਰ ਮੈਂ ਮੇਰੀ ਨਾ ਪੀ ਡੱਜ ਮੈਂ ਚੜੀ ਨਾ ਮੈਂ ਹੋਰ ਕੀ ਹੋਤੀ ਗੱਡੀ ਬੁੱਟੀ ਦੀ ਸਾਰੀ ਹਾਂ ਗੱਡੀ ਬੁੱਟੀ ਦੀ ਫਿਰ ਗੱਡੀ ਜੋ ਫੁੱਟੀ ਤਾਂ ਹੀ ਹੈ ਨਾ ਜੇ ਵਿੱਚ ਵਧੀਆ ਤਾਂ ਉਹ ਜੀ ਇਹਨਾਂ ਨੇ ਮੈਨੂੰ ਇੰਡਰਸ ਬਦਵੇ ਕਰਿਆ ਤਾਂ ਮੇਰੀ ਗੱਡੀ ਪਹਿਲੇ ਪਾਸੇ ਗਈ ਹੈ ਕਿ ਇਹ ਇੱਕ ਮਾਮਲਾ ਆ ਐਕਸੀਡੈਂਟ ਦਾ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਕਿੰਨਾ ਨੁਕਸਾਨ ਜਿਹੜਾ ਹੋਇਆ ਹੈ ਮੌਕੇ ਤੇ ਪਹੁੰਚੂ ਸੀ ਇਹ ਅੱਜ ਅਸੀਂ ਸਾਨੂੰ ਮੁੱਖ ਮੁਰਸੀ ਨੇ ਫੋਨ ਕਰਿਆ ਵੀ ਕਾਕੋ ਵਾਲੇ ਦੇ ਕੋਲ ਇੱਕ ਐਕਸੀਡੈਂਟ ਹੋ ਗਿਆ ਹੈ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ ਇੱਥੇ ਆ ਕੇ ਅਸੀਂ ਪਤਾ ਕਰਿਆ ਹੈਗਾ ਵੀ ਇੱਕ ਗੱਡੀ ਹੈ ਜਿਹੜੀ ਪਾਤਣਾ ਸਾਈਡ ਵੱਲੋਂ ਆ ਰਹੀ ਸੀਗੀ ਇਹ ਡਰਾਈਵਰ ਵੱਲੋਂ ਬੇਕਾਬੂ ਹੋ ਗਈ ਜਿਸ ਕਰਕੇ ਇਹ ਜਿਹੜੇ ਉੱਤੇ ਪਸ਼ੂ ਚਾਰ ਰਹੇ ਸੀਗੇ ਤੇ ਗੱਡੀ ਨਾਲ ਟੇਕ ਲੱਗਣ ਨਾਲ ਦੋ ਭੇਡਾਂ ਦੀ ਮੌਤ ਹੋ ਗਈ ਹੈ ਇਹ ਇਹਨਾਂ ਦੇ ਚਾਹ ਬਣਾਉਂਦੇ ਹੋਏ ਦੋ ਬੱਚੇ ਵੀ ਸੀਗੇ ਜਿਹੜੇ ਦੱਸ ਰਹੇ ਨੇ ਇਹ ਕੋਈ ਇੰਜਰਡ ਹੋਏ ਨੇ ਬਾਕੀ ਇਹਨਾਂ ਦੇ ਬਿਆਨ ਤੇ ਦੇਖਦੇ ਆ ਅਸੀਂ ਕੀ ਬਣਦਾ ਹੈ ਉਹ ਜੇਰੇ ਇਲਾਜ ਲਈ ਇਸ ਟਾਈਮ ਹਾਂ ਉਹ ਜੇਰੇ ਇਲਾਜ ਨੇ ਤੇ ਅਸੀਂ ਗੱਡੀ ਤੇ ਬੰਦਾ ਕਪਦੇ ਤੇ ਲੈ ਲਿਆ ਤੇ ਅਸੀਂ ਉਹ ਦੇਖਦੇ ਹਾਂ ਉਸ ਤੋਂ ਬਾਅਦ ਜਿਵੇਂ ਵੀ ਜਿੱਤ 33 ਹੋ ਗਿਆ ਚਲੋ ਬੰਦਾ ਕਿੱਥੋਂ ਹੈਗਾ ਜੀ ਇਹ ਜਿਹੜਾ ਗੱਡੀ ਚੋਂ ਰਿਹਾ ਬਾਈ ਇਹ ਦੱਸਣ ਮੁਤਾਬਕ ਪਾਤਨਾ ਸਾਈਡ ਵੱਲੋਂ ਆਇਆ ਸੀਗਾ ਲੇਕਿਨ ਇਹ ਪਟਾਲ ਕਲਾਂ ਦਾ ਬੰਦਾ ਹੈ ਦੱਸ ਰਹੇ ਨੇ ਇਹਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਜੀ ਇਹ ਕੁਝ ਨੂੰ ਅੰਦੂ ਨਸ਼ੀਲੀ ਚੀਜ਼ ਕੋਲ ਖਾਈ ਹੋਈ ਆ ਜਬ ਸ਼ਾਇਦ ਸ਼ਰਾਬ ਵਗੈਰਾ ਪੀਤੀ ਹੋਣੀ ਚੀਜ਼ ਦਾ ਮੁਲਾਜਾ ਕਰਾਵਾਂਗੇ ਦੇਖਦੇ ਆ ਕੀ ਜਾਂਚ ਕਰਨੀ ਪਵੇਗੀ